ਕਰਨਗੇ। ਐਵੇਂ ਨਹੀਂ ਅੰਮ੍ਰਿਤਪਾਲ ਵਰਗੇ ਬੋਲਦੇ, ਇਹਨਾਂ ਦੇ ਪਿੱਛੇ ਕੋਈ ਤਾਕਤ ਕੰਮ ਕਰਦੀ ਹੈ, ਇਹਨਾਂ ਤੋਂ ਕੋਈ ਤਾਕਤ ਬੁਲਾਉਂਦੀ ਹੈ। ਖੁਸਰੇ ਨੇ ਕੀ ਬੋਲਣਾ ਹੈ, ਮੁਰਦੇ ਨੇ ਕੀ ਬੋਲਣਾ ਹੈ? ਮੁਰਦਾ ਵੀ ਕਦੀ ਬੋਲਦਾ ਵੇਖਿਆ ਜੇ? ਬੋਲਦੇ ਨੇ ਮਰਦ ਤੇ ਜਿਨ੍ਹਾਂ ਦੇ ਅੰਦਰ ਅਣਖ ਦਾ ਵੀ ਹੋਵੇ। ਗੁਰੂ ਕੇ ਸਿੱਖੋ, ਸਰਕਾਰਾਂ ਭਾਵੇਂ ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਜ਼ਿੰਦਗੀ ਦੇ ਉੱਤੇ ਕਦੇ ਵੀ ਮਰਦਾਂ ਨੂੰ ਬੰਦ ਨਹੀਂ ਕਰ ਸਕਦੀਆਂ। ਮਾਵਾਂ ਮਰਦ ਜੰਮਦੀਆਂ ਰਹਿਣਗੀਆਂ। ਸ਼ਰਤ ਇਹ ਜੇ, ਜਿਹੜੀ ਮਾਂ ਦੀ ਕੁੱਖ ਵਿੱਚ ਇਹੋ ਜਿਹੇ ਅੰਮ੍ਰਿਤਪਾਲ ਵਰਗੇ ਸੂਰਮੇ ਆਉਂਦੇ ਨੇ, ਉਹ ਮਾਂ ਕਿਤੇ ਚੌਂਕੜਾ ਮਾਰ ਕੇ ਧਰਤੀ ਤੇ ਬੰਦਗੀ ਕਰਕੇ ਚਲੀ ਜਾਵੇ, ਦੂਜਾ ਜਨਮ ਫੇਰ ਮਾਂ ਦਾ ਲੈ ਕੇ ਆਵੇ, ਤੀਜਾ ਜਨਮ ਮਾਂ ਦਾ ਲੈ ਕੇ ਆਵੇ, ਕਿਸੇ ਨਾਲ ਗੱਲ ਨਾ ਕਰੇ, ਨੌ ਇੰਦਰੀਆਂ ਦੇ ਵਣਜ ਤੋਂ ਉੱਪਰ ਉੱਠ ਕੇ ਚਲੀ ਜਾਵੇ, ਫੇਰ ਮਾਂ ਦਾ ਜਨਮ ਲੈ ਕੇ ਆਵੇ, ਐਵੇਂ ਤਿਵੇਂ ਸੱਤ ਜਨਮ ਮਾਂ ਦੇ ਲੈ ਕੇ ਆਵੇ, ਤੇ ਜਦੋਂ ਅੱਠਵੀਂ ਵੇਰਾ ਮਾਂ ਬਣਦੀ ਹੈ, ਉਹਦੀ ਕੁੱਖ ਚੋਂ ਸ਼ਹੀਦ ਪੈਦਾ ਹੁੰਦੇ ਨੇ, ਉਹਦੀ ਕੁੱਖ ਚੋਂ ਸੰਤ ਪੈਦਾ ਹੁੰਦੇ ਨੇ, ਜਿਹੜੇ ਕੁੱਲ ਕਾਇਨਾਤ ਨੂੰ ਪਲਟ ਕੇ ਰੱਖ ਦਿਆ ਕਰਦੇ ਨੇ। ਇਹ ਧਰਤੀ।